ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਪਰਮ ਪੂਜਯ ਪ੍ਰਭੂ
ਰਤਨਾਕਰ ਜੀ ਮਹਾਰਾਜ ਕੀ ਜੈ। ਬਾਲ ਜੋਗੀ ਬਾਬਾ ਪ੍ਰਗਟਨਾਥ ਮਹਾਰਾਜ ਕੀ ਜੈ।
ਵਾਲਮੀਕੀ ਧਰਮ ਕਾ
ਪ੍ਰਕਾਸ਼ ਹੋ, ਪ੍ਰਕਾਸ਼ ਹੋ।
ਵਾਲਮੀਕੀ ਧਰਮ ਕਾ
ਪ੍ਰਕਾਸ਼ ਹੋ, ਪ੍ਰਕਾਸ਼ ਹੋ।
ਜੋ ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸਾਰੇ ਧਰਮ ਪ੍ਰੇਮੀ ਵੀਰਾਂ ਨੂੰ ਜੈ ਵਾਲਮੀਕੀ। ਹਰ ਵਾਰ ਦੀ ਤਰ੍ਹਾਂ ਇਸ ਵਾਰ ਜਿਹੜੀ ਸੱਤਵੀਂ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜਿਹੜੇ ਸਫਾਈ ਅਭਿਆਨ ਦੇ ਮੁਤੱਲਕ ਜਿਹੜੀ ਬੱਸ ਜਾ ਰਹੀ ਆ, ਜਿਹਦੀ ਇਸ ਵਾਰ ਦੀ ਸੇਵਾ ਸਾਡੇ ਬੜੇ ਸਤਿਕਾਰਯੋਗ ਰਮੇਸ਼ ਮਹਿਮਾ ਜੀ ਦੇ ਬੜੇ ਹੀ ਅ, ਆਦਰਨੀय ਨੇ, ਉਹਨਾਂ ਨੇ ਕੀਤੀ ਹੈ। ਇਹਦੇ ਵਿੱਚ ਜਿਹੜਾ ਯੋਗਦਾਨ ਆ, ਵਿਸ਼ੇਸ਼ ਤੌਰ ਤੇ ਸੁਸ਼ੀਲ ਮਹਿਮਾ ਜੀ ਤੇ ਸਾਡੇ ਨਾਲ ਪੂਰੀ ਮਹਿਮਾ ਪਰਿਵਾਰ ਜਿਹੜਾ ਆ ਉਹ ਖੜਾ ਆ। ਤੇ ਜਿਹੜਾ ਜਲੰਧਰ ਲਾਲ ਕੁੜਤੀ ਤੋਂ ਜਿਹੜੀ ਇਸ ਵਾਰ ਦੀ ਸੇਵਾ ਕੀਤੀ ਗਈ ਹੈ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਪੂਰਾ ਮੋਮਾ ਪਰਿਵਾਰ ਦਾ ਜਿਹੜਾ ਸੁਪਨਾ ਆ ਉਹ ਪੂਰੇ ਵਾਲਮੀਕੀ ਸਮਾਜ ਨੇ ਖੁੱਲੀਆਂ ਅੱਖਾਂ ਨਾਲ ਦੇਖਿਆ ਆ ਤੇ ਉਹ ਸੁਪਨੇ ਨੂੰ ਪੂਰਾ ਕਰਨ ਲਈ ਅੱਜ ਜਿਹੜੀ ਸੱਤਵੀਂ ਬੱਸ ਸੇਵਾ ਜਾ ਰਹੀ ਹੈ ਮੋਮਾ ਪਰਿਵਾਰ ਤੋਂ, ਵਿਸ਼ੇਸ਼ ਤੌਰ ਤੇ ਕਾਲਾ ਸਿੰਘਾ ਜਿਹੜਾ ਭਗਵਾਨ ਵਾਲਮੀਕੀ ਆਸ਼ਰਮ ਆ, ਇਹ ਬੱਸ ਜਿਹੜੀ ਆ ਉੱਥੋਂ ਰਵਾਨਾ ਹੋਈ। ਵਿਸ਼ੇਸ਼ ਤੌਰ ਤੇ ਉਸ ਬੱਸ ਨੂੰ ਰਵਾਨਾ ਕਰਨ ਲਈ ਪੂਰਾ ਮੋਮਾ ਪਰਿਵਾਰ ਆਇਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੀ ਟੀਮ ਵੀ ਮੌਜੂਦ ਨੇ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਸਤਿਕਾਰਯੋਗ ਹਰੀਸ਼ ਮਹਿਮਾ ਜੀ, ਜਗਦੀਸ਼ ਮਹਿਮਾ ਜੀ ਤੇ ਸਾਡੇ ਬੜੇ ਸਤਿਕਾਰਯੋਗ ਗੌਰਵ ਵਾਲਮੀਕਨ ਜੀ, ਜੋ ਕਿ ਹਰ ਵਾਰ ਵਧੀਆ ਤੋਂ ਵਧੀਆ ਸਮਾਜ ਨੂੰ ਪਾਵਨ ਵਾਲਮੀਕੀ ਤੀਰਥ ਜੋੜਨ ਨਾਲ ਭਜਨ ਲੈ ਕੇ ਆਉਂਦੇ ਨੇ। ਇਸ ਵਾਰ ਵੀ ਉਹ ਭਜਨ ਕਰ ਰਹੇ ਨੇ ਤੇ ਧੰਨਵਾਦੀ ਹਾਂ ਇਹੋ ਜਿਹੇ ਜਿਹੜੀਆਂ ਪਵਿੱਤਰ ਆਤਮਾਵਾਂ ਜਿਹੜੀਆਂ ਅੱਜ ਸਾਡੇ ਨਾਲ ਜੁੜੀਆਂ ਨੇ ਇਸ ਵਾਲਮੀਕੀ ਤੀਰਥ ਸਫਾਈ ਅਭਿਆਨ ਦੇ ਵਿੱਚ। ਤੇ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਵੀ, ਉਹਨਾਂ ਮਾਤਾਵਾਂ ਦਾ ਵੀ, ਜਿਹੜਾ ਸਾਡੇ ਨਾਲ ਇਸ ਅਹ, ਜਿਹੜਾ ਸ਼ੁਭ ਕਾ- ਕਾਰਜ ਆ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਤੇ ਧੰਨਵਾਦੀ ਹਾਂ ਇਸ ਸੇਵਾ ਸਹਿਯੋਗ ਦੇ ਲਈ ਪੂਰੇ ਜਲੰਧਰ ਦਾ, ਪੂਰੀ ਟੀਮ ਦਾ ਤੇ ਪੂਰੇ ਸਾਥੀਆਂ ਦਾ ਤੇ ਵਿਸ਼ੇਸ਼ ਤੌਰ ਤੇ ਸੰਨੀ ਕਲਵਿਆ ਜੀ ਦਾ। ਇੰਨੇ ਸ਼ਬਦਾਂ ਨਾਲ ਇੱਕ ਵਾਰ ਫੇਰ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਹੋਇਆ ਅੰਤ ਦੇ ਵਿੱਚ ਮੋਮਾ ਪਰਿਵਾਰ ਤੇ ਸੁਸ਼ੀਲ ਮੋਮਾ ਜੀ ਦਾ ਧੰਨਵਾਦ ਕਰਦੇ ਹੋਏ ਜੈ ਵਾਲਮੀਕੀ, ਹਰ ਵਾਲਮੀਕੀ।